ਹਾਂਜੀ ਸਰ, ਕੀ ਨਾਮ ਜੀ ਆਪਣਾ?
ਰਾਹੁਲ।
ਸਰ, ਕੀ ਹੋਇਆ ਤੁਹਾਡੇ ਨਾਲ?
ਸਰ, ਮੈਂ ਸਵੇਰੇ ਸਵੇਰੇ ਆਪਣੀ ਦੁਕਾਨ ਖੋਲ੍ਹੀ ਆ, ਆ ਕੇ ਦੁਕਾਨ 'ਤੇ ਬੈਠਾ ਵਾਂ ਅਤੇ ਮੈਂ ਆਪਣੀ ਜੋਤ ਜੂਤ ਜਗਾ ਕੇ ਦੁਕਾਨ ਖੋਲ੍ਹ ਕੇ ਬੈਠਾ ਹੀ ਅਜੇ ਅਤੇ 9, 9:30 ਵਜੇ ਦੀ ਗੱਲ ਹੈ, ਤਿੰਨ ਜਾਣੇ ਆਏ ਆ। ਇੱਕੋ ਦਮ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ, ਸਿੱਧਾ ਆ ਕੇ ਦਾਤਰ ਮਾਰ ਕੇ ਅਤੇ ਮੈਂ ਆਪਣੇ ਬਚਾਉਣ ਵਾਸਤੇ ਆਪਣੇ ਅੰਦਰ ਵੜ ਗਿਆ ਵਾਂ। ਮੇਰੇ ਪਿੱਛੇ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉਹ ਆ ਨਹੀਂ ਪਾਏ, ਗੱਡੀ ਲੱਗੀ ਸੀ, ਗੱਡੀ ਦੇ ਕਰਕੇ ਉਹ ਲੰਘ ਨਹੀਂ ਪਾਏ, ਮੈਂ ਲੰਘ ਗਿਆ ਵਾਂ। ਉਹਨਾਂ ਦੇ ਪਿੱਛੇ ਮੇਰੇ ਭੱਜੇ ਵੀ ਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਡੂੰਘਾ ਜ਼ਖਮ ਪਾ ਗਏ ਆ, ਨਾਲੀਆਂ ਵੀ ਵੱਢੀਆਂ ਗਈਆਂ ਵਾ।
ਕੀ ਉਹ ਤੁਹਾਡੇ ਮੁੰਡੇ ਜਾਣ ਪਛਾਣ ਦੇ ਸੀ?
ਹਾਂਜੀ, ਮੈਂ ਰੈਂਟ 'ਤੇ ਰੱਖੇ ਸੀ ਆਪਣੇ ਮੀਆਂ ਬੀਬੀ।
ਤੇ ਕੀ ਕਹਿ ਕੇ ਗਏ?
ਜਾਂਦੇ ਜਾਂਦੇ ਮੈਨੂੰ ਫੇਰ ਕਹਿ ਕੇ ਗਏ, ਹੁਣ ਗੋਲੀਆਂ ਨਾ ਮਾਰਨਾ, ਜਾਨੋਂ ਮਾਰਨਾ ਤੈਨੂੰ।
ਪੁਲਿਸ ਨੂੰ ਕੰਪਲੇਂਟ ਕੀਤੀ ਗਈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਕੋਈ ਸੁਣਾਈ ਨਹੀਂ ਕਰਨ ਦੀ।
ਕੋਈ ਸੀਸੀਟੀਵੀ ਵਗੈਰਾ ਵੀ?
ਹਾਂਜੀ, CCTV ਕੈਮਰੇ ਤੇ ਹੈ ਹੀ ਆ, ਕੈਮਰੇ ਲੱਗੇ ਸਾਡੀ ਦੁਕਾਨ 'ਤੇ।
ਤੇ ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਕੋਈ ਨਹੀਂ ਦੇਣ ਦੇ ਜਵਾਬ, ਉਹ ਉਹਨਾਂ ਰੋਜ਼ ਜਾਈਦਾ, ਕੋਈ ਜਵਾਬ ਨਹੀਂ ਦੇਣ ਦੇ।
ਫਰਾਰ ਮੁੰਡਾ?
ਹਾਂਜੀ।
ਤੇ ਕੀ ਨਾਮ ਜੀ ਆਪਣਾ?
ਰੋ ਕੇ ਬੋਲਣਾ, ਰੋ ਕੇ ਪੂਰਾ। ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਸਾਡਾ ਤੇ ਬੇਟਾ ਕੋਈ ਕਸੂਰ ਹੀ ਨਹੀਂ ਹੈਗਾ। ਇਹੋ ਮੇਰਾ ਪੁੱਤ ਕਮਾਈ ਕਰਨ ਸੀ, ਉਹਨੇ ਇਹਨਾਂ ਦੇ ਫੜ ਕੇ ਨਾ ਆਪਣੀ ਕਿਸੇ ਨਾਲ ਦੁਸ਼ਮਣੀ, ਨਾ ਕਿਸੇ ਕੋਈ ਗੱਲ।
ਕਿਹੜੇ ਲੜਕਿਆਂ ਨੇ ਮਾਰਿਆ ਤੁਹਾਡੇ ਮੁੰਡੇ ਨੂੰ?
ਇਹ ਮੁੰਡਾ ਇੱਥੇ ਸਾਡੇ ਰੈਂਟ ਤੇ ਰਹਿੰਦਾ ਸੀ, ਅਸੀਂ ਤੇ ਉਹਨੂੰ ਪੁੱਤਰਾਂ ਵਾਂਗ ਹੀ ਰੱਖਦੇ ਸੀ। ਪੁੱਤਰਾਂ ਦਾ ਉਹ 'ਚ ਕੋਈ ਕਸੂਰ ਨਹੀਂ ਉਹਦੇ ਘਰ ਦੇ ਵਿੱਚ, ਨਾ ਕਦੀ ਅਸੀਂ ਇੰਟਰਫੇਅਰ ਕੀਤੀ। ਧੀ ਧੀ ਪੁੱਤ ਪੁੱਤ ਕਰਕੇ ਰੱਖਦੇ। ਸਾਨੂੰ ਤਾਂ ਖੁਦ ਨਹੀਂ ਪਤਾ ਲੱਗਾ ਪੁੱਤਰ ਕੀ ਉਸ ਕੁੜੀ ਨੇ ਕੀਤਾ, ਕੀ ਨਹੀਂ ਕੀਤਾ, ਪਰ ਅਸੀਂ ਤੇ ਕੋਈ ਦੋਸ਼ੀ ਨਹੀਂ ਹੈਗੇ। ਤੇ ਦੀਦੀ ਦੀਦੀ ਕਰਕੇ ਮੇਰੇ ਬੱਚੇ, ਜਿਹਨੂੰ ਮਰਜ਼ੀ ਪੁੱਛ ਲਓ, ਮੇਰੇ ਬੱਚੇ ਇੰਨੇ ਲਾਇਕ ਸੀ, ਕਦੀ ਕਿਸੇ ਦੇ ਨਾਲ ਉੱਚੀ ਗੱਲ ਨਹੀਂ ਕਰਦੇ। ਮੇਰਾ ਪੁੱਤ ਕਮਾਈ ਕਰਨ ਵਾਲਾ, ਮੰਜੇ ਤੋਂ ਉਹਦੀਆਂ ਸਾਰੀਆਂ ਨਾੜੀਆਂ ਵੱਢੀਆਂ ਗਈਆਂ ਵਾ। ਉਹ ਮੁੰਡਾ ਮੇਰਾ ਪਿਓ ਬਿਮਾਰ ਹੈ, ਉਹ ਮਿਹਨਤ ਕਰਕੇ ਹੀ ਰੋਟੀ ਖਾਂਦੀ, ਉਹ ਹੀ ਅੱਡੀ ਬੂਝ ਰੋਟੀ ਖਾਂਦੀ।
ਪੁਲਿਸ ਕੋ ਗਏ ਤੁਸੀਂ? ਪੁਲਿਸ ਕੋ ਗਏ?
ਪੁਲਿਸ ਕੋਲ ਗਏ, ਅਜੇ ਕੋਈ ਸੁਣਵਾਈ ਨਹੀਂ ਹੋਈ। ਮੇਰਾ ਪੁੱਤ ਤੇ ਮੰਜੇ ਤੇ ਪੈ ਹੀ ਗਿਆ, ਬਿਨਾਂ ਦੋਸ਼ੀ ਹੈ। ਉਹਦੀਆਂ ਸਾਰੀਆਂ ਹੀ ਨਾੜੀਆਂ ਵੱਢੀਆਂ ਗਈਆਂ ਇੱਥੋਂ ਬਾਹਰ ਖਾਲੀ ਹੋ
ਕੀ ਇਨਸਾਫ ਮੰਗਦੇ ਸਰਕਾਰ ਤੋਂ? ਕੀ ਇਨਸਾਫ ਮੰਗਦੇ?
ਕਹਿੰਦੇ ਹੈਗੇ ਜਿਸ ਤਰ੍ਹਾਂ ਵੀ ਹੁੰਦਾ।
ਜੀ ਸਰ, ਕੀ ਕਹਿਣਾ ਚਾਹੁੰਦੇ ਜੀ, ਇੱਥੇ ਆਏ ਤੁਸੀਂ?
ਅੱਜ ਜਾਗਦਾ ਜ਼ਮੀਰ ਦੀ ਜਿਹੜੀ ਟੀਮ ਹੈ, ਇੱਥੇ ਇੱਕ ਮੁੱਦੇ ਤੇ ਆਈ ਹੈ। ਮੁੱਦਾ ਹੈ ਗੁੰਡਾਗਰਦੀ ਦਾ ਮੁੱਦਾ। ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਔਰ ਬੜੇ ਸ਼ਰਮ ਦੀ ਗੱਲ ਹੈ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਕੁੰਭਕਰਨ ਦੀ ਨੀਂਦ ਤੇ ਸੁੱਤਾ ਹੈ। ਕੋਈ ਬੱਚਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਂਦਾ ਹੈ ਤੇ ਜੇਕਰ ਉਹ ਰਣਜੀਤ ਐਵਨਿਊ ਗਲਤੀ ਨਾਲ ਚੱਲ ਜਾਂਦਾ, ਉਹਦੇ ਤੇ ਝੂਠੇ ਪਰਚੇ ਪੁਲਿਸ ਕਰ ਦਿੰਦੀ ਏ। ਔਰ ਇਸ ਬੱਚੇ ਦੇ, ਰਾਹੁਲ ਤੇ ਅੱਜ ਹਮਲਾ ਹੋਏ ਨੂੰ ਕਿੰਨੇ ਦਿਨ ਹੋ ਗਏ ਆ, ਮੈਡੀਕਲ ਵੀ ਆ ਗਿਆ ਹੈ, 14 ਦਿਨ ਹੋ ਗਏ ਆ, 14 ਤਰੀਕ ਦਾ ਹਮਲਾ ਹੋਇਆ ਹੈ ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਰੇ ਸਬੂਤ ਸਭ ਕੁਝ ਇਹਨਾਂ ਦੇ ਨਾਲ ਹੈ, ਸੀਸੀਟੀਵੀ ਦੀ ਫੁਟੇਜ ਵੀ ਦੇ ਦਿੱਤੀ ਗਈ ਹੈ। ਇਹਨਾਂ ਦੇ ਘਰ ਕੁਝ ਲੋਕ ਆਏ ਤਿੰਨ, ਉਹਨਾਂ ਆਂਦੇ ਇਹਨਾਂ ਦੇ ਹਥਿਆਰਾਂ ਨਾਲ ਹਮਲਾ ਕਰਤਾ ਹੈ। ਅੱਗੇ ਆਪਣੀ ਜਾਨ ਬਚਾਉਣ ਨੂੰ ਭੱਜੇ, ਪਰ ਉਹਨਾਂ ਨੂੰ ਤਰਸ ਨਾ ਆਇਆ ਨਿਰਦਈਆਂ ਨੂੰ, ਉਹਨਾਂ ਇਹਦੀ ਜਿਹੜੀ ਬਾਂਹ ਉਹ ਵੱਢਤੀ, ਇਹਦੀਆਂ ਨਾੜੀਆਂ ਵੱਢੀਆਂ ਗਈਆਂ, ਮੈਡੀਕਲ ਕਰਾਇਆ, ਸਭ ਕੁਝ ਹੋਇਆ। ਪੁਲਿਸ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੈ। ਗੁੰਡਾਗਰਦੀ ਦਾ ਨੰਗਾ ਨਾਚ ਕਰਨ 'ਚ ਪੁਲਿਸ ਦੀ ਮੁੱਖ ਭੂਮਿਕਾ ਹੁੰਦੀ ਏ। ਉਹ ਪੁਲਿਸ ਜਿਹੜੀ ਹੈਗੀ ਏ, ਜਿਹੜੇ ਲੋਕ ਕ੍ਰਿਮੀਨਲ ਹੁੰਦੇ ਆ ਉਹਨਾਂ ਨੂੰ ਸ਼ੈਲਟਰ ਦਿੰਦੀ ਏ, ਉਹਨਾਂ ਨੂੰ ਰਸਤੇ ਦਿਖਾਉਂਦੀ ਏ ਔਰ ਇਹਦੇ ਨਾਲ ਜਿਹੜੀ ਪੰਜਾਬ ਦੀ ਲਾਅ ਐਂਡ ਆਰਡਰ the position ਹੈ, ਬੜੀ ਖਰਾਬ ਹੋ ਰਹੀ ਏ। ਕਿਤੇ ਗੋਲੀਆਂ ਚੱਲਦੀਆਂ, ਕਿਤੇ ਸਨੈਚਿੰਗ ਹੁੰਦੀ ਪਈ ਏ, ਕਿਤੇ ਕੁਝ ਹੋ ਰਿਹਾ ਹੈ। ਮੈਂ ਪੰਜਾਬ ਦੇ ਮਾਨਯੋਗ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਭਗਵੰਤ ਮਾਨ ਜੀ, ਤੁਸੀਂ ਵਧੀਆ ਹੋ, ਤੁਸੀਂ ਵਧੀਆ ਸਰਕਾਰ ਚਲਾ ਰਹੇ ਹੋ, ਅਸੀਂ ਤੁਹਾਡੀ ਸਿਫਤ ਸੁਣੀ ਏ, ਸਿਫਤ ਕਰਦੇ ਹਾਂ, ਤੁਸੀਂ ਵਧੀਆ ਹੋ, ਪਰ ਜੋ ਕੁਝ ਅੰਮ੍ਰਿਤਸਰ ਵਿੱਚ ਇਸ ਲੜਕੇ ਨਾਲ ਹੋਇਆ ਜਾਂ ਹੋਰ ਘਟਨਾਵਾਂ ਹੋ ਰਹੀਆਂ, ਉਹਦੇ ਪਿੱਛੇ ਜਿਹੜੇ ਦੋਸ਼ੀ ਏ ਉਹਨਾਂ ਨੂੰ ਸਜ਼ਾ ਕਿਹਨੇ ਦੇਣੀ ਏ? ਮੈਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ, ਜਿਹੜੇ ਕਿ ਇਮਾਨਦਾਰ ਪੁਲਿਸ ਕਮਿਸ਼ਨਰ ਹੈ, ਮੈਂ ਉਹਨਾਂ ਦੀ ਬਹੁਤ ਸਿਫਤ ਸੁਣੀ ਹੈ, ਬਹੁਤ ਵਧੀਆ ਅਫਸਰ ਹੈ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜੇਕਰ ਇਸ ਬੱਚੇ ਤੇ ਹਮਲਾ ਹੋਇਆ ਹੈ, ਇਹਦੇ ਤੇ ਸਾਰਾ ਕੁਝ ਹੋਇਆ ਹੈ, ਮੈਡੀਕਲ ਆ ਗਿਆ ਹੈ, ਤੇ FIR ਕਦੋਂ ਹੋਏਗੀ? ਕਮਿਸ਼ਨਰ ਸਾਹਿਬ, FIR ਕਦੋਂ ਹੋਏਗੀ? ਕੀ ਸਾਡੀ ਪੁਲਿਸ ਕੋਲ ਸਿਰਫ ਝੂਠੀ FIR ਕਰਨ ਦਾ ਰਾਈਟ ਹੈਗਾ ਹੈ? ਜਿਹੜੀ ਸੱਚੀ FIR ਉਹ ਪੁਲਿਸ ਨਹੀਂ ਕਰਦੀ? ਸ਼ਰੇਆਮ ਜਿਹੜੀ ਪੁਲਿਸ ਹੈ ਜਨਤਾ ਦੀ ਅੱਖਾਂ 'ਚ ਮਿੱਟੀ ਪਾ ਰਹੀ ਹੈ। ਜਿਹੜੇ ਨਿਰਦੋਸ਼ ਹੁੰਦੇ ਆ, ਜਿਹੜੇ ਬੇਦੋਸ਼ੀ ਹੁੰਦੇ ਆ, ਉਹਨਾਂ ਦੇ ਝੂਠੇ ਪਰਚੇ ਹੋ ਜਾਂਦੇ ਆ ਤੇ ਜਿਹੜੇ ਵਿਚਾਰੇ ਗਰੀਬ ਪਰਿਵਾਰ, ਜਿਹੜੇ ਆਪਣੀ ਰੋਜੀ ਚਲਾਉਂਦੇ ਹੁੰਦੇ ਆ, ਜਿਹੜੇ ਰੁਜ਼ਗਾਰ ਕਰਦੇ ਹੁੰਦੇ ਆ, ਉਹਨਾਂ ਦੇ ਘਰ ਅੱਗੇ ਹਮਲੇ ਹੁੰਦੇ ਆ ਔਰ ਸੀਸੀਟੀਵੀ 'ਚ ਵੀਡੀਓ ਵੀ ਆਂਦੀ ਏ, ਉਹਨਾਂ ਨੂੰ ਕ੍ਰਾਈਮ ਕਰਨ ਵਾਲਿਆਂ ਨੂੰ ਪੁਲਿਸ ਕਦੀ ਵੀ ਨਹੀਂ ਫੜਦੀ, ਕਿਉਂਕਿ ਪੁਲਿਸ ਤੇ ਕ੍ਰਿਮੀਨਲ ਲੋਕ ਭਾਈਵਾਲ ਹੈ। ਪੁਲਿਸ ਤੇ ਕ੍ਰਿਮੀਨਲ ਲੋਕ ਭਾਈਵਾਲ ਹੈ, ਚੋਰ ਕੁੱਤੀ ਰਲੇ ਹੋਏ ਨੇ, ਮਤਲਬ ਪੰਜਾਬ ਦੀ ਲਾਅ ਐਂਡ ਆਰਡਰ the position ਨੂੰ ਖਰਾਬ ਕਰ ਰਹੇ ਨੇ। ਅਸੀਂ ਕਹਿੰਦੇ ਸਾਂ ਵੀ ਅਕਾਲੀਆਂ ਦਾ ਰਾਜ ਗੰਦਾ ਸੀ, ਅਸੀਂ ਕਹਿੰਦੇ ਹਾਂ ਕਾਂਗਰਸ ਦਾ ਰਾਜ ਗੰਦਾ ਸੀ। ਭਗਵੰਤ ਮਾਨ ਜੀ, ਨਾ ਅਕਾਲੀਏ ਮਾੜੇ, ਨਾ ਕਾਂਗਰਸੀ ਮਾੜੇ, ਨਾ ਕੋਈ ਬੰਦਾ ਮਾੜਾ, ਜੇ ਮਾੜੇ ਤੇ ਸਾਡੇ ਅਫਸਰਸ਼ਾਹੀ ਮਾੜੀ ਏ। ਇਸ ਅਫਸਰਸ਼ਾਹੀ ਨੂੰ ਨਕੇਲ ਪਾਓ। ਅਸੀਂ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ 24 ਘੰਟਿਆਂ ਵਿੱਚ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਏ, ਜਿਹੜੇ ਦੋਸ਼ੀ ਏ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ, ਤਾਂ ਕਿ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਦਾ ਵਿਸ਼ਵਾਸ ਕਾਨੂੰਨ ਤੇ ਬਣ ਸਕੇ। ਜੈ ਹਿੰਦ, ਨਮਸਕਾਰ।
नमस्ते, मैं जागदा जमीर से रिया ठाकुर बात कर रही हूँ। यहाँ हम आए हैं ये दुकान में सुबह 9:30 बजे इस लड़के ने यहाँ पे जोत जगाई। जैसे कि जोत जगाने के बाद यहाँ पे तीन लड़के आए, उन्होंने इन पे अटैक किया, उनके हाथ में तलवारें थी। देखो, उनका हाथ सारा काट दिया गया है, ठीक है, उनकी नाड़ें ही बाहर आ गई हैं, ठीक है। देखो कितना गलत किया है, बताओ। हमारे पंजाब में सरेआम गुंडागर्दी हो रही है सर, सरेआम। देखो, ये है वो लड़का, जिसने इन पे हमला किया है, राहुल पे। ये है, देखो, ये सरेआम, ये लड़का सरेआम घूम रहा है। देखो, इस पे कोई कार्रवाई नहीं है, उस लड़के पे बेकसूर पे कार्रवाई है। उसके मम्मी देखो कितना रो रहे हैं, बेचारी माँ के दिल पे क्या बीत रही है जिसके बेटे को इतनी बुरी तरह से मारा गया। उसने अपनी जान बचा ली, अगर उसे जान से मार देते तो फिर क्या करती यहाँ की पुलिस, बताओ।
ਸਰ, 14 ਤਰੀਕ ਨੂੰ ਜਿਹੜੀ ਵਾਰਦਾਤ ਹੋਈ ਆ ਫਤਿਹਗੜ੍ਹ ਚੂੜੀਆਂ ਰੋਡ ਤੇ, ਉਹਦਾ ਕੀ ਮਾਮਲਾ?
ਉਹਦਾ ਮਾਮਲਾ ਹੈਗਾ ਜੀ, ਅਜੇ ਤੋਂ ਇਹ ਮਾਮਲਾ ਸ਼ੱਕੀ ਪਾਇਆ ਜਾਣ ਡਿਆ ਤੇ ਇਹਨਾਂ ਨੂੰ ਡਾਕਟਰ ਕੱਟ ਕੇ ਦਿੱਤਾ ਸੀ ਤੇ ਉਹਦਾ ਰਿਜ਼ਲਟ ਆਉਣਾ ਬਾਕੀ ਆ। ਜੋ ਇਹਨਾਂ MLR ਲਿਆ ਕੇ ਦਿੱਤੀ ਸੀ, ਉਹਦੀ ਰਿਪੋਰਟ ਦਰਜ ਕਰ ਦਿੱਤੀ ਗਈ ਹੈ ਉਹਦੇ ਮੁਤਾਬਕ।
ਤੇ ਸਰ, ਉਹ ਜਿਹੜਾ CCTV ਸਾਹਮਣੇ ਆਇਆ?
ਸੀਸੀਟੀਵੀ ਕੈਮਰਿਆਂ 'ਚ ਅਜੇ ਉਸੇ ਤੋਂ ਗਾਂਹ ਜਿਹੜਾ ਉਹ ਕੋਈ ਵੀ ਸੁਰਾਗ ਨਹੀਂ ਲੱਗ ਰਿਹਾ। ਜੋ ਵੀ ਸੁਰਾਗ ਸਨ ਇਹਦੇ ਤੱਥ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ ਜਾਊਗੀ।